ਪਹਿਲਾ ਰਿਸ਼ਤਾ ਲੜਕੀ ਦਾ ਜੀ, ਜੋ ਕੈਨੇਡਾ PR ਹੈਗੀ ਹੈ। ਨਾਮ ਕੌਰ, ਕਾਸਟ ਮਜ਼੍ਹਬੀ ਸਿੱਖ ਹੈ ਜੀ, 1990 ਦਾ ਜਨਮ, 5 ਫੁੱਟ 6 ਹਾਈਟ ਹੈ ਜੀ। ਲੜਕੀ ਦੀ study BA plus BEd plus diploma journalism with graduation MA in English, diploma in woman child development। Work ਕਰਦੇ ਹੋਏ ਜੀ business, Canada PR, senior home dining manager ਹੈ ਜੀ, ਠੀਕ ਹੈ। ਪਾਰਟ ਟਾਈਮ ਆਨਲਾਈਨ ਬਿਜ਼ਨਸ ਵੀ ਹੈ ਜੀ ਇਹਨਾਂ ਦਾ ਆਪਣਾ। ਔਰ ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਜੋ ਕੈਨੇਡਾ PR ਹੈ ਜੀ। ਲੜਕਾ ਚਾਹੀਦਾ ਜੋ ਸੋਹਣਾ ਹੋਵੇ, ਬਰਾਬਰ ਦੀ ਯੋਗਤਾ ਰੱਖਦਾ ਹੋਵੇ ਔਰ ਸਿਰਫ ਸਿਰਫ ਕੈਨੇਡਾ ਦੇ ਵਿੱਚ ਹੀ ਹੋਵੇ ਔਰ ਸੇਮ ਕਾਸਟ ਦਾ ਹੋਵੇ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਦੇ ਨਾਲ ਕਰ ਸਕਦੇ ਹੋ ਜੀ। ਰਿਸ਼ਤਾ ਜੀ ਜਾਟ ਵਿਡੋ ਲੜਕੀ ਦਾ, ਨਾਮ ਐਸ ਸਿੰਘ ਜਾਟ ਹੈ ਜੀ ਔਰ ਉਮਰ 42 ਸਾਲ, ਸਟੱਡੀ ਪਲੱਸ 2 ਹੈ ਜੀ। ਕੰਮ ਪ੍ਰਾਈਵੇਟ ਜੌਬ ਐਗਰੀਕਲਚਰ ਦਾ ਕਰਦੇ ਪਏ ਨੇ, 5 ਕਿੱਲੇ ਜ਼ਮੀਨ ਹੈ ਜੀ, ਵਿਡੋ ਨੇ ਔਰ ਇੱਕ ਭਰਾ ਜੋ ਐਕਸਪਾਇਰ ਹੋ ਗਿਆ ਔਰ ਇੱਕ ਬੱਚਾ ਹੈ, ਠੀਕ ਹੈ ਜੀ, ਇਹਨਾਂ ਦੇ ਕੋਲ ਹੀ ਹੈ। ਔਰ ਏਰੀਆ ਜੀ ਜਿੰਦ, ਹਰਿਆਣਾ। ਪ੍ਰੈਫਰੈਂਸ ਕਰਦੇ ਜੀ ਲੜਕੀ ਵਿਡੋ ਹੋਵੇ ਜਾਂ ਡਿਵੋਰਸੀ ਹੋਵੇ ਜਾਂ ਤੇ ਫਿਰ ਜਿਸਦਾ ਬੱਚਾ ਨਾ ਹੁੰਦਾ ਹੋਵੇ, ਨਾਲ ਸੰਪਰਕ ਕਰ ਸਕਦੇ ਹੋ ਜੀ। ਨਾਲੇ ਘਰ ਜਵਾਈ ਵੀ ਬਣ ਕੇ ਰਹਿ ਸਕਦੇ ਹਨ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਸੈਟਲਡ ਹੈ, ਠੀਕ ਹੈ ਜੀ। ਏ ਸਿੰਗਲਾ ਨਾਮ ਹੈ ਜੀ, ਕਾਸਟ ਸਿੰਗਲਾ ਖੱਤਰੀ, ਜਨਮ 1988 ਹੈ ਜੀ, 5 ਫੁੱਟ 8 ਇਹਨਾਂ ਦੀ ਹਾਈਟ ਹੈ ਜੀ। ਸਟੱਡੀ BSc non medical ਦੇ ਵਿੱਚ ਕੀਤੀ, ਵਰਕ ਬਹੁਤ ਵਧੀਆ ਜੌਬ ਕਰਦੇ ਪਏ ਜੀ, ਠੀਕ ਹੈ ਜੀ। ਏਰੀਆ ਇਹਨਾਂ ਦਾ ਫਿਰੋਜ਼ਪੁਰ ਹੈ ਜੀ, ਲੁਧਿਆਣਾ, ਸੌਰੀ, ਲੁਧਿਆਣਾ ਵਾ। ਔਰ ਲੜਕੀ ਚਾਹੀਦੀ ਜੋ ਵਧੀਆ ਹੋਵੇ, ਵਧੀਆ ਸੁਭਾਅ ਦੀ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਜੱਟ ਜ਼ਿਮੀਂਦਾਰ ਲੜਕੇ ਦਾ, PR ਹੈ ਜੀ ਫਰਾਂਸ ਦੇ ਵਿੱਚ, ਨਾਮ ਆਰ ਸਿੰਘ, 1988 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਹੈ, 8 ਕਿੱਲੇ ਜ਼ਮੀਨ ਹੈ ਜੀ, ਅੰਮ੍ਰਿਤਸਰ ਦੇ ਰਹਿਣ ਵਾਲੇ, ਵੈਰੀ ਸ਼ਾਰਟ ਟਾਈਮ ਡਿਵੋਰਸ ਹੋਇਆ ਜੀ 2 ਹਫ਼ਤਿਆਂ ਦੇ ਵਿੱਚ, ਠੀਕ ਹੈ ਜੀ। ਲੜਕਾ ਅੰਮ੍ਰਿਤਧਾਰੀ ਹੈ ਜੀ, ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਜੀ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ, ਵਿਡੋ ਹੋਵੇ, ਡਿਵੋਰਸੀ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਠੀਕ ਹੈ ਜੀ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ, ਇਹਨਾਂ ਨੂੰ ਕੋਈ ਕਾਸਟ ਇਸ਼ੂ ਵੀ ਨਹੀਂਗਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਬ੍ਰਿਟਿਸ਼ ਸਿਟੀਜ਼ਨ ਲੜਕੀ ਦਾ, ਨਾਮ ਕੇਸ ਸਿੰਘ, ਸੁਨਿਆਰਾ ਕਾਸਟ ਹੈ ਜੀ, 1987 ਦਾ ਜਨਮ, 5 ਫੁੱਟ 10 ਹਾਈਟ ਹੈ ਜੀ। ਲੜਕਾ ਵੀ ਬਹੁਤ ਸੋਹਣਾ ਹੈ, ਬ੍ਰਿਟਿਸ਼ ਸਿਟੀਜ਼ਨ ਹੈ। ਆਮਦਨ ਇਹਨਾਂ ਦੀ ਹੈਗੀ ਹੈ ਸਾਲਾਨਾ 55 ਤੋਂ 65 ਲੱਖ ਔਰ ਦੋ ਸਿਸਟਰਸ ਨੇ ਜੋ ਮੈਰਿਡ ਨੇ। ਏਰੀਆ ਇਹਨਾਂ ਦਾ ਮੋਗਾ ਹੈ ਜੀ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਜੋ ਸੁਨਿਆਰਾ ਕਾਸਟ ਤੋਂ ਬਿਲੋਂਗ ਕਰਦੀ ਹੋਵੇ, ਐਜੂਕੇਟਿਡ ਹੋਵੇ, ਖਾਨਦਾਨੀ ਹੋਵੇ, ਠੀਕ ਹੈ ਜੀ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, 1994 ਦਾ ਜਨਮ, 5 ਫੁੱਟ 4 ਹਾਈਟ ਹੈ ਜੀ, ਸਟੱਡੀ BC MSc IT ਕੀਤੀ ਹੋਈ ਹੈ। ਏਰੀਆ ਇਹਨਾਂ ਦਾ ਜਲੰਧਰ ਜੀ, ਕਾਸਟ ਬਦਨ ਔਰ ਬਿਊਟੀਸ਼ੀਅਨ ਦਾ ਕੋਰਸ ਕਰਦੇ ਪਏ ਨੇ। ਲੜਕਾ ਚਾਹੀਦਾ ਵਧੀਆ ਹੋਵੇ, ਵੈਸ਼ਨੋ ਹੋਵੇ, ਸਿੱਖ ਪਰਿਵਾਰ ਤੋਂ ਹੋਵੇ, NRI ਹੋਵੇ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੇ ਦਾ, ਕਾਸਟ ਚੌਧਰੀ ਹੈ ਜੀ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹੈ। 1995 ਦਾ ਜਨਮ, 5 ਫੁੱਟ 10 ਹਾਈਟ ਹੈ ਜੀ, ਪਲੱਸ 2 ਪਾਸ, ITI ਕੀਤੀ ਹੋਈ ਹੈ, ਮਕੈਨੀਕਲ ਦਾ ਵਰਕ ਹੈ ਜੀ ਇਹਨਾਂ ਦਾ। ਉਹ 6 ਸਾਲ ਗਲਫ ਕੰਟਰੀ 'ਚ ਰਹਿ ਕੇ ਆਇਆ, ਠੀਕ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਜੋ ਅਨਮੈਰਿਡ ਹੈ, ਇੱਕ ਭੈਣ ਜੋ ਮੈਰਿਡ ਹੈ। ਏਰੀਆ ਜੀ ਇਹਨਾਂ ਦਾ ਤਲਵਾੜਾ ਤੋਂ 6 ਕਿਲੋਮੀਟਰ, ਠੀਕ ਹੈ ਜੀ। ਪ੍ਰੈਫਰੈਂਸ ਕਰਦੇ ਜੀ ਘਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ, ਵਧੀਆ ਹੋਵੇ, ਹੋਰ ਕੋਈ ਡਿਮਾਂਡ ਨਹੀਂ ਹੈ ਜੀ, ਸਿੰਪਲ ਮੈਰਿਜ ਹੈ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਰਾਧਾ ਸੁਆਮੀ ਲੜਕੇ ਦਾ, ਨਾਮ ਐਸ ਤਨੇਜਾ, 1995 ਦਾ ਜਨਮ ਹੈ ਜੀ, 5 ਫੁੱਟ 5 ਹਾਈਟ ਹੈ ਜੀ, ਕਾਸਟ ਮਹਿਤਾ ਹੈ। ਏਰੀਆ ਇਹਨਾਂ ਦਾ ਜੀ ਰਤੀਆ, ਹਰਿਆਣਾ। ਸਟੱਡੀ ਇਹਨਾਂ ਨੇ ਕੀਤੀ ਹੈ ਜੀ graduation plus master degree plus D pharmacist, ਠੀਕ ਹੈ ਜੀ। ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ ਤਨੇਜਾ ਮੈਡੀਕਲ ਤੇ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਜੋ ਮੈਰਿਡ ਹੈ ਜੀ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਚੁੰਨੀ ਚੜਾਵਾ, ਸਿੰਪਲ ਮੈਰਿਜ। ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੀ ਦਾ, ਕਾਸਟ ਲੁਬਾਣਾ, 1995 ਦਾ ਜਨਮ, 5 ਫੁੱਟ 6 ਹਾਈਟ ਹੈ ਜੀ, ਸਿੰਗਲ ਡਾਟਰ ਹੈ, ਸਟੱਡੀ MBA ਕੀਤੀ ਹੋਈ ਹੈ, ਚੰਡੀਗੜ੍ਹ ਦੇ ਰਹਿਣ ਵਾਲੇ ਹੈ, ਪ੍ਰਾਈਵੇਟ ਜੌਬ ਕਰਦੇ ਪਏ ਜੀ ਇਮੀਗ੍ਰੇਸ਼ਨ ਵਿੱਚ। ਮਾਤਾ ਜੀ ਨਹੀਂ ਹੈਗੇ, ਪਿਤਾ ਜੀ ਰਿਟਾਇਰਡ ਨੇ, ਠੀਕ ਹੈ ਜੀ। ਲੜਕਾ ਚਾਹੀਦਾ ਜੋ ਇੰਡੀਆ ਦਾ ਹੀ ਹੋਵੇ, NRI ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਜੱਟ ਸਿੱਖ ਸੈਣੀ ਕਾਸਟ ਵਾਲਿਆਂ ਨੂੰ ਪਹਿਲ ਹੈ ਜੀ, ਉਹ ਲੜਕਾ ਸੈਟਲਡ ਹੋਵੇ, ਠੀਕ ਹੈ ਜੀ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਦੁਬਈ ਵਾਲੇ ਲੜਕੇ ਦਾ, ਨਾਮ ਏ ਸਿੰਘ ਰਾਮਗੜੀਆ ਮਠਾਰੂ ਕਾਸਟ, 1993 ਦਾ ਜਨਮ ਹੈ। ਲੜਕੇ ਨੇ ਕਟਿੰਗ ਕੀਤੀ ਹੋਈ ਹੈ ਜੀ ਵਾਲਾਂ ਦੀ ਔਰ 6 ਫੀਟ ਹਾਈਟ ਹੈ ਜੀ। ਲੜਕਾ ਵੀ ਸੋਹਣਾ, study BCA plus NIIT in software engineering ਕੀਤੀ ਹੋਈ ਹੈ, ਵਰਕ ਕਰਦੇ ਪਏ ਟਰਾਂਸਪੋਰਟ ਅਬੂ ਧਾਬੀ, UAE ਵਿੱਚ। ਦਿੱਲੀ ਦੇ ਰਹਿਣ ਵਾਲੇ ਜੀ, ਮੰਮੀ ਪਾਪਾ, ਇੱਕ ਭੈਣ ਮੈਰਿਡ। ਏਰੀਆ ਇਹਨਾਂ ਦਾ ਜੀ ਦਿੱਲੀ, ਠੀਕ ਹੈ ਜੀ। ਲੜਕੀ ਚਾਹੀਦੀ ਹੈ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਸਿੰਪਲ ਹੋਮਲੀ ਗਰਲ ਚਾਹੀਦੀ, ਚੁੰਨੀ ਚੜਾਵਾ, ਸਿੰਪਲ ਮੈਰਿਜ। ਸੋ ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ, ਵੈਲ ਸੈਟਲਡ ਸ਼ਰਮਾ ਬੁਆਏ ਹੈ ਜੀ। ਗੋਤਰ ਇਹਨਾਂ ਦਾ ਕੌਸ਼ਲ ਹੈ ਜੀ, ਜਨਮ 1996 ਦਾ ਜੀ, 5 ਫੁੱਟ 10 ਹਾਈਟ ਹੈ ਜੀ, ਗ੍ਰੈਜੂਏਟ ਨੇ, ਏਰੀਆ ਚੰਡੀਗੜ੍ਹ ਹੈ ਜੀ ਇਹਨਾਂ ਦਾ, ਠੀਕ ਹੈ ਜੀ। ਵੈਲ ਸੈਟਲਡ ਨੇ, ਇਹਨਾਂ ਦਾ ਆਪਣਾ ਵੈਲ ਸੈਟਲਡ ਬਿਜ਼ਨਸ ਹੈ ਜੀ, ਡੇਅਰੀ ਪ੍ਰੋਡਕਟ ਹੋਲਸੇਲਰ the and luxury ਕੋਠੀ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਵੀ ਇਹਨਾਂ ਕੋਲ। ਔਰ ਪਿਤਾ ਜੀ ਬਿਜ਼ਨਸਮੈਨ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਜੀ ਅੰਡਰ ਗ੍ਰੈਜੂਏਟ ਹੈ। ਲੜਕੀ ਚਾਹੀਦੀ ਹੈ ਵਧੀਆ ਨੇਚਰ ਦੀ ਹੋਵੇ, ਐਜੂਕੇਟਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਐਡਵੋਕੇਟ ਭਾਟੀਆ ਬੁਆਏ ਦਾ ਜੀ, ਨਾਮ ਜੀ ਭਾਟੀਆ, 1996 ਦਾ ਜਨਮ, 5 ਫੁੱਟ 3 ਹਾਈਟ ਹੈ ਜੀ। ਏਰੀਆ ਇਹਨਾਂ ਦਾ ਨਾਭਾ ਪਟਿਆਲਾ। ਬੀਕਾਮ ਕੀਤੀ ਪਲੱਸ ਐਲਐਲਬੀ ਕੀਤੀ ਹੋਈ ਹੈ, ਵਰਕ ਟੈਕਸੇਸ਼ਨ ਐਡਵੋਕੇਟ ਨੇ ਔਰ ਵੈਸ਼ਨੂ ਹੈ ਜੀ ਲੜਕਾ। ਜਿਹੜੇ ਇਹਨਾਂ ਦੇ ਪਿਤਾ ਜੀ ਅਕਾਊਂਟੈਂਟ ਨੇ, ਮਾਤਾ ਜੀ ਦਾ ਆਪਣਾ ਬੁਟੀਕ ਹੈਗਾ ਵਾ, ਇੱਕ ਛੋਟਾ ਬ੍ਰਦਰ ਹੈ ਜੋ ਅਨਮੈਰਿਡ ਹੈ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਐਜੂਕੇਟਿਡ ਹੋਵੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਐਡਵੋਕੇਟ ਰਾਮਗੜ੍ਹੀਆ ਲੜਕੇ ਦਾ ਜੀ, ਨਾਮ ਏ ਸਿੰਘ ਧੀਮਾਨ, 1996 ਦਾ ਜਨਮ, 5 ਫੁੱਟ 4 ਹਾਈਟ ਹੈ ਜੀ, ਗੋਤਰ ਬੰਬਰੋ ਔਰ ਲੋਟੇ ਹੈ ਜੀ, ਠੀਕ ਹੈ ਜੀ। ਔਰ ਸਟੱਡੀ ਇਹਨਾਂ ਨੇ ਐਮਏ ਕੀਤੀ ਹਿਸਟਰੀ ਵਿੱਚ, ਐਲਐਲਬੀ ਕੀਤੀ ਹੋਈ ਹੈ ਤੇ ਹੁਣ ਕਰਦੇ ਪਏ ਜੀ ਪ੍ਰੈਕਟਿਸ ਮੋਹਾਲੀ ਡਿਸਟ੍ਰਿਕਟ ਕੋਰਟ ਵਿੱਚ, ਠੀਕ ਹੈ ਜੀ। ਪਿਤਾ ਜੀ ਜਰਨਲਿਸਟ ਨੇ ਔਰ ਇਹਨਾਂ ਦਾ ਆਪਣਾ ਟਰਾਂਸਪੋਰਟ ਦਾ ਬਿਜ਼ਨਸ ਵੀ ਹੈਗਾ। ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਏਰੀਆ ਇਹਨਾਂ ਦਾ ਮੋਹਾਲੀ। ਲੜਕੀ ਚਾਹੀਦੀ ਹੈ ਸੋਹਣੀ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ, ਠੀਕ ਹੈ ਜੀ। ਬਾਕੀ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਜੱਟ ਸਿੱਖ ਲੜਕੇ ਦਾ, ਵੈਲ ਸੈਟਲਡ ਹੈ ਜੀ, ਓਮਾਨ ਦੇ ਵਿੱਚ ਰਹਿੰਦੇ ਪਏ ਨੇ, ਉੱਥੇ ਹੀ ਵਰਕ ਕਰਦੇ ਪਏ ਨੇ। ਨਾਮ ਹਾਈਟ ਰੱਖਿਆ ਗਿਆ ਜੀ, 1983 ਦਾ ਜਨਮ, ਜੱਟ ਸਿੱਖ ਹੈ ਜੀ ਔਰ ਗੋਤ ਹੈ ਜੀ ਬੜਿੰਗ, ਸੌਰੀ। ਔਰ ਵਰਕ ਕਰਦੇ ਪਏ ਜੀ ਓਮਾਨ ਦੇ ਵਿੱਚ, ਮਕੈਨੀਕਲ ਹੈਗੇ ਨੇ, ਇੰਜੀਨੀਅਰ, ਠੀਕ ਹੈ ਜੀ। ਆਪਣਾ ਵਧੀਆ ਘਰ ਬਾਰ ਇਹਨਾਂ ਦਾ ਮਾਨਸਾ ਦੇ ਵਿੱਚ ਹੈਗਾ, ਕਾਫੀ ਵੱਡਾ ਘਰ ਹੈ। ਸੋ ਡਿਵੋਰਸ ਹੋਇਆ ਪਿਆ, ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ। ਲੜਕੀ ਚਾਹੀਦੀ ਹੈ, ਵਿਡੋ ਹੋਵੇ ਜਾਂ ਡਿਵੋਰਸੀ ਹੈ, ਬੱਚਾ ਵੀ ਅਸੈਪਟ ਕਰ ਲੈਣਗੇ, ਲੜਕਾ ਲੜਕੀ ਦੋਨੋਂ ਅਸੈਪਟ ਕਰ ਸਕਦੇ ਆ, ਠੀਕ ਹੈ ਜੀ। 7, 8, 10 ਸਾਲ ਦੇ ਵਿੱਚ ਵਿੱਚ ਅਸੈਪਟ ਕਰ ਲੈਣਗੇ। ਔਰ ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।